ਦੇਵ ਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ, ਭਉ ਨਾਹੀ ਸੁਖ ਸਹਿਜ ਅਨੰਦਾ, ਅਨਕ ਓਹੀ ਰੇ ਏਕ ਸਮਾਰ। ਰਹਾਉ। ਸਫਲ ਮੂਰਤ ਗੁਰ ਸਫਲ ਮੂਰਤ ਗੁਰ ਮੇਰੇ ਮਾਥੈ, ਜਤ ਕਤ ਪੇਖਉ ਤਤ ਤਤ ਸਾਥੈ। ਚਰਨ ਕਮਲ ਮੇਰੇ ਪ੍ਰਾਨ ਆਧਾਰ, ਸਮਰੱਥ ਅਗਾਹ
ਸਮਰੱਥ ਅਥਾਹ,
ਸਮਰੱਥ ਅਗਾ ਅਥਾਹ ਸਮਰੱਥ
ਸਮਰੱਥ ਅਥਾਹ, ਅਥਾਹ, ਅਥਾਹ ਤੱਤੇ ਨਾਲ।
ਸਮਰੱਥ ਅਥਾਹ ਵੱਡਾ ਪ੍ਰਭ ਮੇਰਾ, ਘਟ ਘਟ ਅੰਤਰ ਸਾਹਿਬ ਨੇਰਾ। ਤਾ ਕੀ ਸਰਨ ਆਸਰ ਪ੍ਰਭ ਨਾਨਕ, ਜਾ ਕਾ ਅੰਤ ਨਾ ਪਾਰਾਵਾਰ। ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ।
ਹਾਂਜੀ ਵਾਹਿਗੁਰੂ ਜੀ। ਤਾ ਕੀ ਸਰਨ ਆਸਰ ਪ੍ਰਭ ਨਾਨਕ, ਇੱਥੇ ਤਾਕੀ ਪਾਠ ਇਕੱਠਾ ਨਹੀਂ ਹੈ, ਇੱਥੇ ਤਾ ਕੀ ਵੱਖਰਾ ਵੱਖਰਾ ਹੋਵੇਗਾ, ਕਿਉਂਕਿ ਅੱਗੇ ਆ ਰਿਹਾ ਹੈ ਨਾ ਜਾ ਕਾ ਅੰਤ ਨਾ ਪਾਰਾਵਾਰ, ਜਿਸ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਤਾ ਕੀ ਸਰਨ ਆਸਰ ਪ੍ਰਭ ਨਾਨਕ, ਉਸ ਪਰਮਾਤਮਾ ਦੀ ਸ਼ਰਨ ਹੈ, ਉਸ ਦਾ ਹੀ ਓਟ ਆਸਰਾ ਹੈ। ਸੋ ਇੱਥੇ ਤਾਕੀ ਇਕੱਠਾ ਨਹੀਂ ਕਰਨਾ। ਜਿੱਥੇ ਤਾਕੀ ਹੈ ਉੱਥੇ ਤੱਕਣ ਤੋਂ, ਵੇਖਣ ਤੋਂ ਭਾਵ ਹੈ, ਸ਼ਰਨ ਤੱਕ ਲਈ, ਓਟ ਤਕਾ ਲਈ। ਇਉਂ ਅਰਥ ਦੇ ਭਾਵ ਦੇ ਨਾਲ ਇਹ ਪਾਠ ਅੱਡ ਅੱਡ ਜਾਂ ਇਕੱਠੇ ਹੁੰਦੇ ਨੇ। ਇੱਥੇ ਤਾ ਕੀ ਵੱਖਰਾ ਵੱਖਰਾ ਹੀ ਪਾਠ ਹੋਵੇਗਾ।
ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਰਹਾਉ। ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸੈ ਕਾ ਲੂਖੀ ਰੇ। ਦੂਰਹੁ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਦੂਰਹੁ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਸਾਧ ਪਗਾ ਹੇਠ, ਇੱਥੇ ਪੱਗਾ ਨਹੀਂ ਕਰਨਾ, ਪਗਾ ਪਾਠ ਪੋਲਾ ਕਰਨਾ, ਪਗਾ ਤੋਂ ਭਾਵ ਪੈਰਾਂ ਹੇਠ, ਚਰਨਾਂ ਦੇ ਹੇਠ, ਮੂੰਡ ਕਹਿੰਦੇ ਸਿਰ ਨੂੰ। ਮਹਾਰਾਜ ਇਹ ਕਿਰਪਾ ਕਰੋ, ਦਾਸਾਂ ਦਾ ਦਾਸ ਬਣਾ ਲਓ, ਮੇਰਾ ਸਿਰ ਆਪ ਜੀ ਦੇ ਸਾਧੂ ਜਨਾਂ ਦੇ ਚਰਨਾਂ ਵਿੱਚ ਰੁਲੇ, ਚਰਨਾਂ ਦੀ ਧੂੜ ਬਣ ਜਾਵਾਂ। ਐਸੀ ਨਿਮਰਤਾ ਮਨ ਅੰਦਰ ਧਾਰਨ ਕਰਨ ਲਈ ਗੁਰ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਹੈ। ਹਾਂਜੀ, ਪਗਾ ਹੇਠ ਰੁਲਸੀ ਰੇ।
ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦਿਨ ਕੇ ਸਮਰੱਥ ਪੰਥ ਬੀਠੁਲੇ, ਹਉ ਬਲ ਬਲ ਹਉ ਬਲ ਬਲ ਜਾਉ।
ਸਭ ਦਿਨ ਕੇ ਸਮਰੱਥ ਪੰਥ ਬਿਠੁਲੇ, ਬੱਬੇ ਸਿਹਾਰੀ ਬਿਠੁਲੇ। ਹਾਂਜੀ।
ਸਭ ਦਿਨ ਕੇ ਸਮਰੱਥ ਪੰਥ ਬਿਠੁਲੇ, ਹਉ ਬਲ ਬਲ ਜਾਉ। ਗਾਵਨ ਭਾਵਨ ਸੰਤਨ ਤੋਰੈ, ਚਰਨ ਉਆ ਚਰਨ ਉਆ ਕੈ ਪਾਉ।
ਕੈ
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈਂ, ਏਕ ਅਨੰਤ ਅਨੂਪੈ ਠਾਉ। ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ, ਸਰਬ ਨਾਥ ਅਨੇਕੈ ਨਾਉ। ਦਇਆ ਮਇਆ ਕਿਰਪਾ ਨਾਨਕ ਕਉ, ਸੁਨ ਸੁਨ ਜਸ ਜੀਵਾਉ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨਾਵਾ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕਉ ਡਹਿਕੈ, ਆਪਣੋ ਉਦਰ ਭਰੈ। ਸਵਾਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਕਾਜ ਸਰੈ। ਦੇਵ ਗੰਧਾਰੀ ਮਹੱਲਾ ਨਾਵਾ। ਸਭ ਕਿਛ ਜੀਵਤ ਕੋ ਬਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੁਨ ਗ੍ਰਹਿ ਕੀ ਨਾਰ। ਰਹਾਉ। ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਆਦ ਘਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਹੋਤ ਉਧਾਰ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ। ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ।